ਸਾਹਿਬ, ਇਹ ਢੋਲਣ ਪਿੰਡ ਹੈ, ਜਗਰਾਵਾਂ ਦੇ ਨੇੜੇ ਪੈਂਦਾ ਹੈ। ਸ਼੍ਰੀਮਾਨ ਸੰਤ ਫਤਿਹ ਸਿੰਘ ਜੀ ਇੱਕ ਜਰਨੈਲ ਹੋਇਆ, ਬਹੁਤ ਸੰਘਰਸ਼ ਲੜਿਆ, ਉਹਨਾਂ ਦਾ ਨਗਰ ਹੈ ਇੱਥੇ। ਇਸ ਨਗਰ ਦੇ ਲੋਕ ਬਹੁਤ ਚੰਗੇ ਆ, ਬਿਜਲੀ ਮੁਲਾਜ਼ਮ ਬਹੁਤ ਰਿਹਾ ਪਹਿਲਾਂ। ਇਹ ਨਗਰ ਜਗਰਾਵਾਂ ਦੇ ਕੋਲ ਪੈਂਦਾ ਹੈ। ਢੋਲਣ ਪਿੰਡ ਦਾ ਨਾਂ, ਸੰਤ ਫਤਿਹ ਸਿੰਘ ਜੀ ਮਹਾਂਪੁਰਖ ਹੋਇਆ ਇੱਥੇ, ਬਹੁਤ ਸੰਘਰਸ਼ ਕੀਤਾ ਉਹਨਾਂ ਨੇ ਦੇਸ਼ ਆਜ਼ਾਦੀ ਲਈ। ਇਸ ਨਗਰ ਦੇ ਸਰਪੰਚ ਬਣਿਆ ਗੁਰਮੇਲ ਸਿੰਘ ਜੀ। ਇਹ ਨਗਰ ਸਾਰਾ ਪਿੰਡ ਦੀ ਸੰਗਤ ਹੈ, ਬਾਹਰੋਂ ਸੱਜਣ ਆਏ ਹੋਏ ਨੇ, ਟੀਮਾਂ ਖੇਡ ਰਹੀਆਂ ਗਰਾਊਂਡਾਂ ਦੇ ਵਿੱਚ। ਦਾਸ ਵੱਲੋਂ ਇਹ ਬੇਨਤੀ ਆ ਵੀ ਸਰਪੰਚਾਂ ਨੂੰ, ਸਾਰੇ ਨਗਰਾਂ ਦਿਆਂ ਨੂੰ, ਜਿੰਨੇ ਖੜੇ ਆ ਵੀਰ ਭਰਾ, ਵੀ ਸਮਾਂ ਕੁਛ ਠੀਕ ਨਹੀਂ, ਬੱਚਿਆਂ ਨੂੰ ਘੋਲ ਖੇਡ ਵਿੱਚ ਪਾਇਆ ਜਾਵੇ ਤੇ ਕਬੱਡੀ ਵਿੱਚ ਪਾਇਆ ਜਾਵੇ, ਟੂਰਨਾਮੈਂਟ ਕਰਾਏ ਜਾਣ। ਤੇ ਪੱਤਰਕਾਰ ਸਾਹਿਬ, ਇਸ ਨਗਰ ਦਾ ਬਹੁਤ ਵੱਡਾ ਉਪਰਾਲਾ ਹੈ ਸਰਪੰਚ ਸਾਹਿਬ ਦਾ। ਸਰਪੰਚ ਦੇ ਨਾਲ ਜਿਹੜੇ ਸਹਿਯੋਗ ਦਿੰਦੇ ਆ, ਉਹਨਾਂ ਸੱਜਣਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਨਗਰ ਦੇ ਬੱਚਾ ਬੱਚਾ, ਬੀਬੀਆਂ, ਭੈਣਾਂ, ਜਿਹੜੇ ਸੱਜਣ ਇੱਥੇ ਖੜੇ ਆ ਸਾਡੇ ਕੋਲੇ, ਜਿਹੜੇ ਇਸ ਟਾਈਮ ਇੱਥੇ ਮੌਜੂਦ ਨੇ, ਸੇਵਾ ਕਰ ਰਹੇ ਆ ਸਰਪੰਚ ਸਾਹਿਬ ਨਾਲ, ਇਹ ਇੱਕ ਵੱਡਾ ਉਪਰਾਲਾ ਹੈ, ਬਹੁਤ ਜ਼ਿਆਦਾ ਚੰਗਾ ਕੰਮ ਹੈ ਇਹ। ਹੋਰ ਬਾਹਰੋਂ ਅੰਦਰੋਂ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ, ਕੁਝ ਸਿਆਸੀ ਲੋਕ ਵੀ ਆਉਂਦੇ ਨੇ ਤੇ ਅਫਸਰ ਸਾਹਿਬਾਨ ਵੀ ਆਉਂਦੇ ਆ। ਮੈਂ ਨਗਰ ਢੋਲਣ ਦਾ, ਸਰਪੰਚ ਦਾ, ਸਾਰੀ ਪੰਚਾਇਤ ਦਾ, ਸਾਰੇ ਨਗਰ ਦਾ, ਸੱਜਾਵਾਲ ਨਗਰ ਮੈਂ ਬਹੁਤਾ ਸਮਾਂ ਰਿਹਾ। ਮੈਂ ਦਰਬਾਰ ਸੰਪਰਦਾ ਲੋਪੋ ਸੰਤ ਜਗਜੀਤ ਸਿੰਘ ਵੱਲੋਂ ਤੇ ਸੰਤ ਦਰਬਾਰਾ ਸਿੰਘ, ਸ਼੍ਰੀਮਾਨ ਸੰਤ ਸਵਾਮੀ ਜੋਰਾ ਸਿੰਘ ਵੱਲੋਂ ਢੋਲਣ ਨਗਰ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਤੁਸੀਂ ਇਹ ਬਹੁਤ ਵੱਡਾ ਆਰੰਭਤਾ ਕੀਤੀ ਹੈ ਕੰਮ ਦੀ। ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਕਹਿਣਾ ਤੇ ਦਾਸ ਵੀ ਯੋਗਦਾਨ ਪਾਉਣ ਵਾਸਤੇ ਆਇਆ ਸੀ ਦਰਬਾਰ ਸੰਪਰਦਾ ਲੋਪੋ ਵੱਲੋਂ। ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਇਹਨਾਂ ਸੱਜਣਾਂ ਦੇ ਬਿਆਨ ਲਓ ਤੁਸੀਂ। ਇੰਨਾ ਕਹਿੰਦਾ ਹੋਇਆ ਜਾਂ ਦਾਸ ਖੇਮਾ ਦਾ ਜਾਜਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਢੋਲਣ ਸੰਤ ਬਾਬਾ ਫਤਿਹ ਸਿੰਘ ਜੀ ਉਹਨਾਂ ਦਾ ਨਗਰ ਹੈ। ਪੰਜਾਬੀ ਸੂਬੇ ਦੇ ਬਾਨੀ ਸੰਤ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਜੋ ਇਹ ਸਾਲਾਨਾ 18ਵਾਂ ਟੂਰਨਾਮੈਂਟ ਇਹਨਾਂ ਯਾਦਗਾਰੀ ਗਰਾਊਂਡਾਂ ਦੇ ਵਿੱਚ ਬੜੀ ਸ਼ਾਨੋ ਤੇ ਸ਼ੌਕਤ ਦੇ ਨਾਲ ਚੱਲ ਰਿਹਾ ਹੈ। ਇਹ ਟੂਰਨਾਮੈਂਟ ਸਮੁੱਚੇ ਨਗਰ ਦੇ ਉਪਰਾਲੇ ਦੇ ਸਦਕਾ ਗ੍ਰਾਮ ਪੰਚਾਇਤ, ਸਾਡੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ NRI ਵੀਰ ਬੱਚੇ, ਉਹ ਬਹੁਤ ਵੱਡੇ ਮਾਇਆ ਦੇ ਗੱਫੇ ਭੇਜਦੇ ਨੇ, ਉਹਨਾਂ ਦੇ ਨਾਲ ਹੀ ਇਹ ਜਿਹੜੇ ਟੂਰਨਾਮੈਂਟ ਇਹ ਚੱਲਦੇ ਨੇ। ਸਾਡੇ ਪਿੰਡ ਦੇ ਵਿੱਚ ਹਮੇਸ਼ਾ ਹੀ ਪਿਆਰ ਰਹਿੰਦਾ ਹੈ। ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਇਸ ਟੂਰਨਾਮੈਂਟ ਦੇ ਵਿੱਚ ਹਾਜ਼ਰੀਆਂ ਭਰਦੇ ਨੇ ਸਮੇਂ-ਸਮੇਂ ਅਨੁਸਾਰ। ਇਸ ਪਿੰਡ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ, ਇਹ ਬੜੀ ਸ਼ਾਨਦਾਰ ਇਹ ਸਟੇਡੀਅਮ ਹੈ ਸਾਡੇ ਇਸ ਨਗਰ ਦਾ, ਜਿਸ ਦੇ ਵਿੱਚ ਹਜ਼ਾਰਾਂ ਹੀ ਬੱਚੇ, ਆਲੇ ਦੁਆਲੇ ਦੇ ਨਗਰਾਂ ਦੇ ਬੱਚੇ ਵੀ ਇੱਥੇ ਮਿਹਨਤ ਕਰਕੇ ਇੱਥੋਂ ਬਹੁਤ ਜੋ ਆਪੋ ਆਪਣੇ ਡਿਪਾਰਟਮੈਂਟਾਂ ਦੇ ਵਿੱਚ, ਸਰਕਾਰੀ ਮਹਿਕਮਿਆਂ ਦੇ ਵਿੱਚ ਸਰਵਿਸ ਨਿਭਾ ਰਹੇ ਨੇ।
ਸਾਡੇ ਇਸ ਨਗਰ ਦੀ ਸ਼ਾਨ ਸਰਦਾਰ ਰਾਮ ਗੋਪਾਲ ਸਿੰਘ ਜੀ ਫੌਜੀ ਵਰਗੇ ਵੀਰ ਸਾਡੇ, ਸਰਦਾਰ ਮੇਜਰ ਸਿੰਘ ਜੀ ਵਰਗੇ, ਜੋ ਇੱਥੇ ਸਵੇਰ ਸ਼ਾਮ ਬੱਚਿਆਂ ਨੂੰ ਜੋ ਫ੍ਰੀ ਹੈ ਜਿਹੜੀ ਉਹ ਟ੍ਰੇਨਿੰਗ ਦਿੰਦੇ ਨੇ, ਉਹਨਾਂ ਦੀ ਬਦੌਲਤ ਸਾਡੇ ਇਸ ਨਗਰ ਦੇ ਬੱਚੇ, ਲੜਕੀਆਂ, ਲੜਕੇ ਅਤੇ ਇਲਾਕੇ ਦੇ ਬੱਚੇ, ਲੜਕੀਆਂ, ਲੜਕੇ ਬਹੁਤ ਹੀ ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਜਿਹੜੇ ਉਹ ਸੇਵਾ ਨਿਭਾਉਂਦੇ ਨੇ। ਸਾਰਾ ਪਿੰਡ ਇਕੱਠਾ ਰਹਿੰਦਾ ਹੈ, ਖੁਸ਼ੀ ਗਮੀ ਦੇ ਵਿੱਚ ਸਾਰਾ ਪਿੰਡ ਇਕੱਠਾ ਹੈ। ਕੋਈ ਵੀ ਪਾਰਟੀਬਾਜ਼ੀ ਨਹੀਂ, ਸਭ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਨਗਰ ਦੇ ਵਿੱਚ ਹਰ ਇੱਕ ਧਾਰਮਿਕ ਸਮਾਗਮ ਦੇ ਵਿੱਚ ਸੇਵਾ ਕਰਦੇ ਨੇ। ਇੰਨੀਆਂ ਕੁ ਗੱਲਾਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਿੱਚ ਕੇ ਬੋਲ ਇੱਥੇ।
ਪਿੰਡ ਢੋਲਣ ਨਗਰ ਕੰਨੀਓ ਜੀ ਸੰਤ ਬਾਬਾ ਨਿਰਮਲ ਦਾਸ ਜੀ ਆਉਣ ਤੇ ਜੀ ਆਇਆਂ ਆਖਦੇ ਹਾਂ ਜੀ, ਤੇ ਪਿੰਡ ਨਗਰ ਕੰਨੀਓ ਖੇਡਾਂ ਦਾ ਜੋ ਸਹਿਯੋਗ ਦਿੱਤਾ ਗਿਆ, ਸੰਤ ਬਾਬਾ ਫਤਿਹ ਸਿੰਘ ਕੰਨੀਓ ਜੋ ਸਟੇਡੀਅਮ ਟੂਰਨਾਮੈਂਟ ਦੇ ਆਉਣ ਤੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਸੰਤ ਫਤਿਹ ਸਿੰਘ।
ਬਾਕੀ ਜਿਹੜਾ ਸਾਡਾ ਟੂਰਨਾਮੈਂਟ ਕਰਾਉਣ ਦਾ ਉਪਰਾਲਾ ਵਾ, ਬੱਚਿਆਂ ਨੂੰ ਨਸ਼ੇ ਤੋਂ ਦੂਰ ਰਹਿਣ, ਸਿੱਖਿਆ ਦਾ ਮੇਨ ਸਾਡਾ ਹੈਗਾ ਜੀ ਵੀ ਸਿੱਖਿਆ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਜਿਹੜਾ ਦਾ ਪ੍ਰਦਾਨ ਹੋਵੇ ਜੀ। ਹੋਰ ਜਿੰਨਾ ਵੀ ਬੱਚਿਆਂ ਦਾ ਸਹਿਯੋਗ ਅਸੀਂ ਕਰ ਵੱਧ ਤੋਂ ਵੱਧ ਅਸੀਂ ਕਰਾਂਗੇ ਜੀ। NRIਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਹੋਰ ਵੀ ਦੇਸ਼ ਵਿਦੇਸ਼ ਜਿੰਨੇ ਭਰਾ ਬੈਠੇ ਆ ਸਭ ਦਾ ਧੰਨਵਾਦ, ਸਭ ਨਗਰ ਦਾ ਧੰਨਵਾਦ ਜੋ ਸਾਡਾ ਟੂਰਨਾਮੈਂਟ ਦੇ ਵਿੱਚ ਸਹਿਯੋਗ ਦਿੰਦੇ।